ਬਿਲਕੁਲ ਇਹੀ ਆ ਵੀ ਪਹਿਲਾਂ ਸਾਡਾ ਨਾ ਦੋਨਾਂ ਦਾ ਆਪਸ 'ਚ ਜਿਵੇਂ ਬੌਂਡ ਬਹੁਤ ਜ਼ਿਆਦਾ ਆ ਛੋਟੇ ਹੁੰਦੇ ਤੋਂ ਹੀ। ਬਾਕੀ ਨੇਚਰ ਦੋਨਾਂ ਦਾ ਹੀ ਵਧੀਆ ਇੱਕ ਦੂਜੇ ਨੂੰ ਲੈ ਕੇ। ਜਿਵੇਂ ਵੀਰੇ ਦਾ ਥੋੜਾ ਜਿਹਾ ਤੁਹਾਨੂੰ ਦੱਸਿਆ ਸੀ ਨਾ ਵੀ ਜਦੋਂ ਮੇਰੀ ਮੈਨੂੰ ਲੱਗਦਾ ਵੀ ਜਦੋਂ ਦੀ ਮੇਰੀ ਸੁਰਤ ਸੰਭਲੀ, ਮੈਂ ਤੁਹਾਡੇ ਨਾਲ ਫੋਨ ਤੇ ਵੀ ਸ਼ਾਇਦ ਮੈਂ ਵੀ ਗੱਲ ਕੀਤੀ ਸੀ ਵੀ ਮੈਂ ਵੀਰੇ ਨੂੰ ਕਦੇ ਤੂੰ ਨਹੀਂ ਕਿਹਾ। ਜੇ ਹੁਣ ਵੀ ਗੱਲ ਆ, ਹਾਂਜੀ ਵੀਰੇ ਤੁਸੀਂ ਵੀ ਐਵੇਂ ਕਰ ਲਓ, ਐਵੇਂ ਕਰ ਲਓ, ਹਨਾ, ਫੋਨ ਕਾਲ ਕਰਨਾ ਤਾਂ ਸਤਿ ਸ਼੍ਰੀ ਅਕਾਲ ਜੀ। ਹੁਣ ਇੱਕ ਚੀਜ਼ ਹੋਰ ਐਡੀਸ਼ਨਲ ਐਡ ਕੀਤੀ ਆ ਵੀ ਹੁਣ ਜਦੋਂ ਹੁਣ ਜਦੋਂ ਮਿਲਣਾ ਤਾਂ ਉਹਨਾਂ ਦੇ ਪੈਰੀ ਹੱਥ ਲਾਉਣੇ ਨੇ ਹਮੇਸ਼ਾ। ਪਹਿਲਾਂ ਸਤਿ ਸ਼੍ਰੀ ਅਕਾਲ ਤੱਕ ਸੀਮਤ ਸੀਗਾ ਤੇ ਹਾਂਜੀ ਵੀਰੇ ਤੱਕ, ਹੁਣ ਉਹਨਾਂ ਦੇ ਜਿਵੇਂ ਗੋਡੀ ਹੱਥ ਵੀ, ਜਿਵੇਂ ਹੁਣ ਜਦੋਂ ਹੁਣ ਤਾਂ ਅਸੀਂ ਮਿਲੇ ਨਹੀਂ, ਥੋੜਾ ਟਾਈਮ ਹੋ ਗਿਆ, ਐਤਕੀ ਮੈਂ ਕੈਨੇਡਾ ਗਿਆ ਨਹੀਂ, ਅੱਗੇ ਤਾਂ ਹਰ ਸਾਲ ਮੈਂ ਚਲੇ ਜਾਂਦਾ। ਗੱਲ ਕੀ ਆ ਵੀ ਮੈਂ ਤੁਹਾਨੂੰ ਦੱਸਿਆ ਵੀ ਬਾਕੀ ਲੱਕ ਹੁੰਦਾ, ਬੜੇ ਭਾਈ ਨੂੰ ਇਹ ਚਾਹੀਦਾ ਹੁੰਦਾ ਵੀ ਛੋਟੇ ਦੀ ਰਿਸਪੈਕਟ ਕਰੇ, ਜਿਵੇਂ ਵੀਰੇ ਨੇ ਮੇਰੀ ਹਮੇਸ਼ਾ ਕੀਤੀ ਆ, ਤੇ ਛੋਟੇ ਦਾ ਵੀ ਇਹੀ ਹੁੰਦਾ ਵੀ ਭਾਈ ਨੂੰ ਇੱਕ ਭਾਈ ਵਾਲਾ ਰੁਤਬਾ ਹਮੇਸ਼ਾ ਦੇ ਕੇ ਰੱਖਣਾ ਚਾਹੀਦਾ। ਤੇ ਬਾਕੀ ਕਿਸਮਤ ਮੇਰੀ ਇਹੋ ਜਿਹੀ ਚੰਗੀ ਵੀ ਵੀਰੇ ਦਾ ਸੁਭਾਅ ਹੀ ਇੰਨਾ ਜ਼ਿਆਦਾ ਵਧੀਆ ਹਨਾ, ਮੇਰਾ ਤਾਂ ਜਿਵੇਂ ਕੋਈ ਮੈਂ ਸੋਚ ਨਹੀਂ ਸਕਦਾ ਵੀਰੇ ਦੀ ਰਿਸਪੈਕਟ ਨਾ ਕਰਾਂ ਹਨਾ, ਵੀ ਉਹ ਬੰਦਾ ਹੀ ਤੁਹਾਨੂੰ ਪਤਾ ਉਹਦੀ ਸਾਰੇ ਵੀਰ ਦੀ ਇੰਨੀ ਜ਼ਿਆਦਾ ਕਰਦੇ ਨੇ ਤਾਂ ਮੈਂ ਕਿਉਂ ਨਾ ਕਰਦਾ ਹਨਾ। ਬਾਕੀ ਜਿਹੜਾ ਰਿਸ਼ਤਾ ਨਾ ਸਾਡੀ ਇੱਕ ਗੱਲ ਹਮੇਸ਼ਾ ਉਹ ਆ ਵੀ ਵੀ ਕੋਈ ਵੀ ਚੀਜ਼ ਮੈਂ ਵੀਰੇ ਨੂੰ ਕਹਿਣਾ ਹੁੰਦਾ ਵੀ ਅਸੀਂ ਆਪਸ 'ਚ ਗੱਲ ਕਰਦੇ ਨੇ ਵੀ ਕੋਈ ਫੇਮ ਜਾਂ ਕੋਈ ਨਾਮ ਜਾਂ ਕੁਝ ਵੀ ਸਾਡੇ ਰਿਸ਼ਤੇ ਤੋਂ ਵੱਡੀ ਨਹੀਂ ਹੋ ਸਕਦੀ। ਸਾਨੂੰ ਸਾਰਾ ਕੁਝ ਪੈਸਾ ਆ ਜਾਵੇ ਜਾਂ ਕੋਈ ਤੁਹਾਡੀ ਫੇਮ ਮਿਲ ਜਾਵੇ, ਤੁਹਾਨੂੰ ਸਾਰਾ ਕੁਝ ਪਤਾ ਵੀ ਇਹ ਤੇ ਇਹ ਪਰਿਵਾਰ ਤੋਂ ਵੱਡਾ ਨਹੀਂ ਹੈਗਾ, ਵੀ ਭਾਈ ਦੇ ਰਿਸ਼ਤੇ ਤੋਂ ਕੋਈ ਚੀਜ਼ ਵੱਡੀ ਨਹੀਂ। ਸਾਨੂੰ ਲੱਗਦਾ ਵੀ ਜਿਹਦੇ ਜਿੰਨੇ ਵੀ ਇਹ ਜੋ ਪੈਸਾ ਜਾਂ ਕੁਝ ਵੀ ਇਹ ਪਰਿਵਾਰ ਦੇ ਨਾਲ ਹੀ ਆ ਜਾਂ ਨਾਮ ਆ ਜਾਂ ਕੁਝ ਵੀ, ਪਹਿਲਾਂ ਸਾਨੂੰ ਇਹ ਵੀ ਪਹਿਲਾਂ ਰਿਸ਼ਤੇ ਸਾਡੇ ਲਈ ਪਹਿਲਾਂ ਨੇ ਹਮੇਸ਼ਾ। ਕੋਈ ਵੀ ਸਾਨੂੰ ਇਹ ਚੀਜ਼ ਨਹੀਂ ਚਾਹੀਦੀ, ਫੇਮ ਨਹੀਂ ਚਾਹੀਦਾ, ਪੈਸਾ ਨਹੀਂ ਚਾਹੀਦਾ, ਸਾਨੂੰ ਜਿਵੇਂ ਵੀ ਇਹ ਭਾਈ ਬੰਦੀ ਚਾਹੀਦੀ ਆ। ਮੇਨ ਪਹਿਲੇ ਚੀਜ਼ ਤੇ ਰੱਖਿਆ ਵੀ ਕੋਈ ਵੀ ਚੀਜ਼ ਇਹ ਰਿਸ਼ਤੇ ਤੋਂ ਉੱਪਰ ਨਹੀਂ ਹੈਗੀ। ਜੇ ਪਹਿਲਾਂ ਤਾਂ ਤਾਂ ਪਹਿਲਾਂ ਵੀਰ ਆ ਤਾਂ ਗੁਰੂ ਆ ਤਾਂ ਇਹ ਪਹਿਲੇ ਨੰਬਰ ਤੇ, ਬਾਕੀ ਸਾਰਾ ਬਾਅਦ ਚ ਆ। ਜੋ ਵੀਰੇ ਨੇ ਕਹਿ ਤਾ ਉਹ ਮੰਨਣਾ ਤੇ ਕਰਨਾ। ਕਦੇ ਅਸੀਂ ਆਪਸ 'ਚ ਬਹਿ ਕੇ ਕੋਈ ਗਲਤ ਗੱਲ ਨਹੀਂ ਕੀਤੀ ਦੋਨਾਂ ਨੇ। ਭਾਈ ਦਾ ਰਿਸ਼ਤਾ ਸਮਝਦੇ ਹੋ ਨਾ ਵੀ ਜਦੋਂ ਚੀਜ਼ਾਂ ਵਿਚਲੀਆਂ ਖਤਮ ਹੋ ਜਾਂਦੀਆਂ ਨੇ, ਤੁਸੀਂ ਇੱਕ ਦੂਜੇ ਨਾਲ ਗਲਤ ਗੱਲਾਂ ਜਿਹੀਆਂ ਕਰੀ ਜਾਂਦੇ ਹੋ, ਬੋਲੀ ਜਾਂਦੇ ਹੋ, ਉਹ ਚੀਜ਼ ਨਹੀਂ। ਵੀ ਮੈਂ ਵੀਰੇ ਕੋਲ, ਤੁਹਾਨੂੰ ਯਕੀਨ ਮੰਨੋ, ਮੈਂ ਛੇ ਮਹੀਨੇ ਵੀਰੇ ਕੋਲ ਰਹਿ ਕੇ ਆਇਆ। ਛੇ ਮਹੀਨੇ ਬਾਅਦ ਮੈਂ ਇੰਡੀਆ ਆਇਆ ਜਾਂ ਕਿਸੇ ਬੰਦੇ ਦੇ ਮੈਂ ਕਿਉਂਕਿ ਇਕੱਠੇ ਹੀ ਰਹਿੰਦੇ ਸੀ, ਵੀਰੇ ਨੇ ਵੀ ਹਮੇਸ਼ਾ ਉਹਨੇ ਕੋਈ ਗੱਲ ਕਰਨੀ ਮੇਰੇ ਨਾਲ ਹੀ ਕਰਨੀ, ਤੇ ਜ਼ਿਆਦਾ ਤਾਂ ਕੋਈ ਫਰੈਂਡ ਸਰਕਲ ਨਹੀਂ ਹੈਗਾ ਨਾ। ਛੇ ਮਹੀਨੇ ਤੋਂ ਬਾਅਦ ਜਦ ਮੈਂ ਇੰਡੀਆ ਆਇਆ, ਮੇਰੇ ਇੱਥੇ ਨਾ ਮੈਂ ਕਿਸੇ ਨੇ ਗਾਲ ਕੱਢੀ, ਮੈਨੂੰ ਐ ਸ਼ੌਕ ਲੱਗਾ ਸੁਣ ਕੇ। ਮੈਂ ਕਿਹਾ ਵੀ ਛੇ ਮਹੀਨੇ ਬਾਅਦ ਮੈਂ ਗਾਲ ਸੁਣੀ ਵੀ ਉਹ ਉਹਦੇ ਕੋਲ ਬਹਿ ਕੇ ਅਸੀਂ ਗਾਲ ਵੀ ਨਹੀਂ ਕੱਢ ਸਕਦੇ, ਵੀ ਕੋਈ ਗਲਤ ਗੱਲ ਜੇ ਤੁਸੀਂ ਕਹਿਣਾ ਹੁੰਦਾ ਵੀ ਉਹਨੇ ਨਹੀਂ ਕਰਨੀ, ਵੀ ਇਹ ਗੱਲ ਨਹੀਂ ਕਰਨੀ, ਕੁਛ ਵੀ ਗਲਤ ਗੱਲ ਨਹੀਂ ਕਰ ਸਕਦੇ, ਕੋਈ ਗਾਲ ਨਹੀਂ ਕੱਢ ਸਕਦੇ, ਕੋਈ ਗਲਤ ਟੌਪਿਕ ਨਹੀਂ, ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਬਹੁਤ ਈਜ਼ੀ ਮੰਨ ਲਓ ਉਹਦੀ ਕਾਰ 'ਚ ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਗਾਣੇ ਚੱਲਦੇ ਹੋਣਗੇ। ਕੰਨ ਕੰਨ ਮੈਂ ਮੈਨੂੰ ਮਿਊਜ਼ਿਕ ਸੁਣਨ ਦੀ ਬਹੁਤ ਆਦਤ ਆ, ਕੰਨ ਤਰਸ ਜਾਂਦੇ ਸੀ ਵੀ ਕਈ ਵਾਰੀ ਵੀ ਗਾਣੇ ਇੰਡੀਆ ਕੇ ਸੁਣਨੇ ਪੈਂਦੇ ਨੇ, ਉਹਦੀ ਕਾਰ 'ਚ ਤੁਸੀਂ ਮਿਊਜ਼ਿਕ ਨਹੀਂ ਉੱਪਰ ਕਰ ਸਕਦੇ। ਉਹ ਰਿਸਪੈ- ਉਹਦੀ ਜਿੰਨੀ ਉਹਦੇ ਨੇਚਰ ਨੂੰ ਐਕਸੈਪਟ ਕੀਤਾ ਹੋਇਆ ਵੀ ਇੱਦਾਂ ਹੀ ਹੈਰੀ ਵੀਰਾ ਤਾਂ ਇਹਦੇ ਨਾਲ ਇੱਦਾਂ ਹੀ ਰਹਿਣਾ। ਜੇ ਤੁਹਾਡਾ ਬੜਾ ਭਰਾ ਤੁਹਾਨੂੰ ਕੁਛ ਕੋਈ ਕਹਿ ਵੀ ਦਿੰਦਾ ਜਾਂ ਕੁਛ ਵੀ, ਤੁਸੀਂ ਹਰ ਇੱਕ ਚੀਜ਼ ਨੂੰ ਮੈਨੇਜ ਕਰਕੇ ਸਿੱਖਣਾ ਵੀ ਹਾਂ ਜਾਂ ਵੀ ਨਹੀਂ। ਪਤਾ ਵੀ ਇਦੋਂ ਸਾਰੀ ਚੀਜ਼ਾਂ ਥੱਲੇ ਨੇ, ਪਹਿਲਾਂ ਰਿਸ਼ਤਾ ਉੱਪਰ ਆ, ਪਹਿਲਾਂ ਪਤਾ ਵੀ ਮੇਰਾ ਭਰਾ ਇਹ। ਮੈਨੂੰ ਅੱਜ ਵੀ ਬਹੁਤ ਚੀਜ਼ਾਂ ਲੰਬੀ ਹੋ ਜੂਗੀ, ਪਰ ਮੈਨੂੰ ਪਤਾ ਵੀ ਅਸੀਂ ਇਕੱਠਿਆਂ ਨੇ ਕਾਫੀ ਜ਼ਿਆਦਾ ਸਟਰਗਲ ਕੀਤੀ ਆ। ਉਦੋਂ ਅਸੀਂ ਅਸੀਂ ਹਮੇਸ਼ਾ ਇੱਕ ਦੂਜੇ ਲਈ ਖੜਦੇ ਆ, ਜਿਵੇਂ ਕੋਈ ਸਿਚੁਏਸ਼ਨ ਹੋਵੇ ਨਾ, ਇੱਕ ਦੂਜੇ ਨਾਲ ਹਮੇਸ਼ਾ ਖੜੇ ਆ ਵੀ ਹਾਂ ਦੱਸ ਕਿਵੇਂ ਕਰਨਾ, ਕਿਵੇਂ ਕਰੀਏ। ਭਾਈ ਤੋਂ ਵੱਡਾ ਤਾਂ ਰਿਸ਼ਤਾ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਹੋਰ ਹੁੰਦਾ ਹੋਊ। ਜੇ ਤੁਹਾਨੂੰ ਪਤਾ, ਜੇ ਦੋਨਾਂ ਨੂੰ, ਬੜੇ ਭਾਈ ਨੂੰ ਪਤਾ ਹੋਵੇ ਵੀ ਛੋਟਾ ਭਾਈ ਵੀ ਕੀ ਕੀ ਚੀਜ਼ ਹੁੰਦੀ ਆ, ਛੋਟੇ ਭਾਈ ਨੂੰ ਪਤਾ ਹੋਵੇ ਬੜਾ ਭਾਈ ਚੀਜ਼ ਕੀ ਹੁੰਦਾ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਬੜਾ ਕੋਈ, ਜਾਂ ਭੈਣ ਭਰਾ ਕਹਿ ਲਾ ਜਾਂ ਦੋਨੇ ਭਾਈ ਹੋਣ, ਇਹਨਾਂ ਤੋਂ ਬੜਾ ਕੋਈ ਰਿਸ਼ਤਾ ਹੁੰਦਾ, ਮੈਨੂੰ ਨਹੀਂ ਲੱਗਦਾ। ਜੇ ਤੁਹਾਨੂੰ ਕਰਨਾ ਆ ਗਿਆ, ਤੁਸੀਂ ਬਾਹਰ ਲੱਭਦੇ ਰਹਿੰਦੇ ਹੋ ਵੀ ਕੋਈ ਯਾਰ ਦੋਸਤ ਆਊ, ਪਰ ਤੁਹਾਡੇ ਘਰ 'ਚ ਮੈਨੂੰ ਲੱਗਦਾ ਵੀ ਕਰਕੇ ਦੇਖੋਗੇ ਪਤਾ ਲੱਗਦਾ, ਤੇ ਇਹ ਚੀਜ਼ ਆ ਮੈਨੂੰ ਲੱਗਦਾ। ਬਾਕੀ ਵੀਰੇ ਦਾ ਰੁਤਬਾ ਹੀ ਇਹੋ ਜਿਹਾ ਨਾ, ਰਿਸਪੈਕਟ ਉਹਦੀ ਕਿਵੇਂ ਨਾ ਕਰੀਏ, ਕਿਉਂਕਿ ਮੈਨੂੰ ਤਾਂ ਮੈਂ ਤਾਂ ਮਾਰਗਦਰਸ਼ਨ ਕਹਿੰਦੇ ਨੇ, ਮੈਨੂੰ ਇੰਨਾ ਨਹੀਂ ਪਤਾ ਸ਼ਬਦ, ਗਲਤ ਨਾ ਕਹਿ ਜਾਵਾਂ ਮੈਂ, ਦਰਸ਼ਕ ਕਹਿ ਲਓ, ਹਾਂ ਉਹ ਮੇਰਾ ਤਾਂ ਉਹੀ ਆ।
ਮਾਰਗਦਰਸ਼ਕ।
ਮੈਂ ਤਾਂ ਛੋਟੇ ਹੁੰਦੇ ਤੋਂ ਹੀ ਤੁਹਾਨੂੰ ਦੱਸਿਆ ਵੀ ਉਹ ਮੂਹਰੇ ਆ ਤਾਂ ਆਪਾਂ ਪਿੱਛੇ ਆ। ਮੈਨੂੰ ਯਕੀਨ ਆ ਉਹ ਬੰਦੇ ਤੋਂ ਪਹਿਲੇ ਦਿਨ ਤੋਂ ਹੀ ਵੀ ਯਾਰ ਵੀ ਹਾਂ ਵੀ ਜੋ ਵੀਰਾ ਕਰੂਗਾ ਸਹੀ ਆ, ਤੇ ਮੇਰੇ ਲਈ ਸਹੀ ਹੋ ਰਿਹਾ। ਅੱਜ ਆਪਾਂ ਬੈਠੇ ਆ ਨਾ ਤਾਂ ਇੱਥੇ ਮੈਨੂੰ ਲੱਗਦਾ ਵੀ ਵੀਰੇ ਕਰਕੇ ਬੈਠੇ ਆ। ਮੈਂ ਹਮੇਸ਼ਾ ਕਹਿੰਦਾ ਵੀ ਮੈਂ ਤਾਂ ਪਕੌੜੀਆਂ ਪਕੌੜੀਆਂ ਚਾਹ ਦਾ ਖਾਣ ਵਾਲਾ ਬੰਦਾ ਸੀ, ਕਹਿੰਦੇ ਵੀਰੇ ਨੇ ਮੈਨੂੰ ਰਾਹ ਪਾਤਾ ਤੇ ਮੈਨੂੰ ਵਧੀਆ ਇੱਕ ਡਾਇਰੈਕਸ਼ਨ ਮਿਲ ਗਈ ਤੇ ਵਧੀਆ ਰਸਤੇ ਤੇ ਮੈਂ ਤੁਰਿਆ। ਆਪਾਂ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ। ਇਹ ਰਿਸ਼ਤਾ ਸਭ ਤੋਂ ਤੁਹਾਨੂੰ ਮੈਨੂੰ ਲੱਗਦਾ ਵੀ ਮੂਹਰੇ ਰੱਖਣਾ ਚਾਹੀਦਾ। ਕਰ ਉਹੀ ਗੱਲ ਆ ਗਈ ਨਾ ਵੀ ਕਰਕੇ ਦੇਖੋ।
ਭਾਈ ਦੀ ਐਕਸਪੈਕਟੇਸ਼ਨ ਹੈ ਤੁਹਾਡੇ ਤੋਂ ਕੋਈ?
ਵੀਰੇ ਦੀ
ਕੁਝ ਚਾਹੁੰਦੇ ਕਿ ਯਾਰ ਪਿੰਕੇ ਇਹ ਕਰਨਾ ਹੈ, ਇਦਾਂ ਬੋਲਿਆ ਹੋਇਆ ਕਦੀ ਕੁਝ?
ਉਹਨਾਂ ਦੀ ਨਾ ਨੇਚਰ ਥੋੜ੍ਹਾ ਅਲੱਗ ਆ, ਬਸ ਉਹਨੂੰ ਵੀ ਇਹੀ ਹੁੰਦਾ ਵੀ ਵਧੀਆ ਰਹੇ ਬਸ। ਉਹ ਉਹਨੇ ਇੱਕੇ ਵਾਰੀ ਗੱਲ ਕਹਿਣੀ ਆ, ਕਿਉਂਕਿ ਜਿਵੇਂ ਵੀ ਕਹਿ ਲਓ ਵੀ ਬੜਾ ਅਲੱਗ ਸਿਸਟਮ ਆ। ਇੱਕ ਵਾਰੀ ਜਿਹੜੀ ਤੁਹਾਨੂੰ ਗੱਲ ਕਹਿਤੀ ਵੀ ਆਹ ਕੰਮ ਤਾਂ ਕਰਨਾ, ਜੇ ਤੂੰ ਨਹੀਂ ਕੀਤਾ ਦੁਬਾਰਾ ਗੱਲ ਕਹਿਣਾ ਨਹੀਂ, ਬਸ ਇੱਕੇ ਵਾਰੀ ਕਹਿਣਾ। ਹੁਣ ਮੈਂ ਬਾਹਰ ਚਲਾ ਗਿਆ, ਮੇਰੇ ਤੋਂ ਜਾ ਕੇ ਉੱਠਣਾ ਹੋਵੇ, ਮੈਂ ਇੰਨੀ ਗੱਲ ਕਹਿ ਬੈਠਾ, ਮੈਂ ਕਿਹਾ ਵੀ ਵੀਰੇ ਮੈਨੂੰ ਠਾਲ ਦੋਗੇ ਸਵੇਰੇ ਪੰਜ ਵਜੇ? ਤੇ ਕਹਿੰਦਾ ਮੈਂ ਨਹੀਂ ਠਾਲਦਾ। ਕਹਿੰਦਾ ਵੀ ਨਾਲੇ ਤਾਂ ਮੇਰੀ ਆਦਤ ਖਰਾਬ ਹੋਊ, ਤੇਰੀ ਮੇਰੇ ਤੋਂ ਵੀ ਵੱਧ ਖਰਾਬ ਹੋਊਗੀ, ਜੇ ਤੈਨੂੰ ਕੋਈ ਇਸ ਚੀਜ਼ ਦਾ ਸ਼ੌਂਕ ਆ, ਤੂੰ ਕੁਛ ਕਰਨਾ ਤਾਂ ਆਪ ਉੱਠ। ਬਸ ਇੰਨਾ ਇੰਨਾ ਕੁ ਜ਼ਿਆਦੇ ਤਰੀਕੇ ਨਾਲ ਬੰਦਾ ਚੱਲਦਾ, ਮੈਨੇਜ ਕਰਨਾ ਪੈਂਦਾ, ਨਾਲ ਰਲਣਾ ਪੈਂਦਾ, ਉਹਦੇ ਨਾਲ ਰਲਣਾ ਕੋਈ ਸੌਖੀ ਚੀਜ਼ ਨਹੀਂ ਮੇਰੇ ਲਈ ਤਾਂ ਬਹੁਤ। ਜੇ ਕਹਿੰਦਾ ਵੀ ਤਿੰਨ ਵਜੇ ਜਿੰਮ ਜਾਣਾ ਤਾਂ ਤੁਸੀਂ ਤਿੰਨ ਵਜੇ ਕਾਰ 'ਚ ਚਾਹੀਦੇ ਹੋ। ਜੇ ਤੁਸੀਂ ਤਿੰਨ ਤੋਂ ਸਵਾ ਤਿੰਨ ਵੀ ਹੋ ਗਏ ਤਾਂ ਉਹਨੇ ਦੂਜੇ ਦਿਨ ਤੁਹਾਨੂੰ ਕਹਿ ਦੇਣਾ ਵੀ ਯਾਰ ਆਹ ਕੰਮ ਨਾ ਕਰ ਮੇਰੇ ਨਾਲ, ਨਹੀਂ ਮੈਂ ਆਪ ਚਲੇ ਜਾਣਾ। ਤੁਸੀਂ ਇਹ ਵੀ ਦੇਖ ਲਓ ਵੀ ਇੰਨਾ ਡਿਸਿਪਲਿਨ ਹੋ ਸਕਦਾ। ਜਾਂ ਮੈਂ ਖੇਡਦਾ ਸੀ ਕਬੱਡੀ ਨਾ, ਤੇ ਵੀਰਾ ਤਾਂ ਚੱਲ ਮੈਂ ਉਦੋਂ ਮੈਂ ਖਾ ਲੈਂਦਾ ਸੀ, ਮੈਨੂੰ ਨਾ ਮੈਂ ਮੈਚ ਮੂਚ ਚੱਲਦੇ ਸੀ, ਮੇਰੇ ਵੀਰਾ ਇੱਥੇ ਇੰਡੀਆ ਆਇਆ ਸੀਗਾ, ਰਹਿੰਦੇ ਸੀ ਜ਼ਿਆਦਾ ਇਕੱਠੇ ਸੀਗੇ। ਮੇਰਾ ਜੀ ਕੀ ਕਈ ਵਾਰੀ ਕੁਛ ਗਲਤ ਖਾਣ ਨੂੰ ਜੀ ਕਰਦਾ ਸੀ, ਕਈ ਵਾਰੀ ਜਿਵੇਂ ਬਿਸਕੁਟ ਖਾਣੇ ਨੇ ਜਾਂ ਕੁਛ ਵੀ, ਚੋਰੀ ਮੈਂ ਲੁਕੋ ਕੇ ਕਾਰ ਦੀ ਡਿੱਗੀ 'ਚ ਲੈ ਕੇ ਆਉਂਦਾ ਹੁੰਦਾ ਸੀ। ਜਦ ਵੀਰਾ ਸੌਂ ਗਿਆ, ਰਾਤ ਨੂੰ ਕੱਢ ਕੇ ਖਾਣੇ ਨੇ।
ਉਹਨਾਂ ਦੀ ਹੋਸ਼ 'ਚ ਮੈਂ ਖਾਣਾ ਨਹੀਂ।
ਹਾਂ, ਮੂਹਰੇ ਖਾ ਹੀ ਨਹੀਂ ਸਕਦੇ ਤੁਸੀਂ। ਉਹਨੇ ਗੱਲ ਹੀ ਇਹੋ ਜਿਹੇ ਤਰੀਕੇ ਨਾਲ ਕਹਿਣੀ ਆ, ਬੰਦੇ ਤੇ ਨਾ ਅੰਦਰ ਲੱਗਦੀ ਸੀ ਜਾ ਕੇ। ਉਹਨੇ ਕਹਿਣਾ ਨਾ ਯਾਰ ਤੁਹਾਡੇ ਤਾਂ ਵੱਸ ਦੀ ਚੀਜ਼ ਨਹੀਂ ਹੈਗੀ, ਕੀ ਕਰ ਲਓਗੇ ਤੁਸੀਂ, ਸੈਲਫ ਕੰਟਰੋਲ ਨਹੀਂ ਹੈਗਾ ਤੁਹਾਡੇ ਤੇ, ਤੂੰ ਕਿਹੜੀਆਂ ਗੱਲਾਂ ਕਰਦਾ ਦੱਸ ਮੈਨੂੰ, ਜਾਂ ਤੂੰ ਇਹ ਚੀਜ਼ ਨਹੀਂ ਕਰ ਸਕਦਾ, ਤੂੰ ਅੱਗੇ ਕੀ ਕਰ ਲੇਗਾ, ਜਾਂ ਤੇਰੇ 'ਚ ਆਪਣੇ 'ਚ ਦਮ ਨਹੀਂ ਹੈ ਨਾ, ਤੂੰ ਲੋਕਾਂ ਨੂੰ ਕਿਵੇਂ। ਉਹ ਤਾਂ ਬਹੁਤ ਲੰਬੀ ਚੀਜ਼ ਆ, ਕੋਈ ਐਵੇਂ ਨਹੀਂ ਵੀ ਉਹਨੂੰ ਕੁਛ ਹੋਰ ਕਹਿਤਾ ਤੇ ਆਪ ਹੋਰ ਕੁਛ ਕਰਨਾ। ਉਹਨੇ ਕਹਿਣਾ ਵੀ, ਕਹਿੰਦਾ ਜੇ ਮੈਂ ਨਹੀਂ ਕਰੂੰਗਾ ਮੇਰੀ ਐਨਰਜੀ ਲੋਕਾਂ ਤੱਕ ਕਿਵੇਂ ਪਹੁੰਚੂਗੀ, ਜੇ ਮੈਂ ਅੰਦਰੋਂ ਹੀ ਸਹੀ ਨਹੀਂ, ਮੈਂ ਮੈਂ ਲੋਕਾਂ ਨੂੰ ਕੁਛ ਹੋਰ ਕਹਿ ਦੇਵਾਂ ਵੀ ਮੈਂ ਆਹ ਕਰਦਾ ਤੇ ਕਰੀ ਕੁਛ ਹੋਰ ਜਾਵਾਂ। ਕਹਿੰਦਾ ਵੀ ਪਹੁੰਚਣੀ ਤਾਂ ਮੇਰੀ ਐਨਰਜੀ ਆ ਲੋਕਾਂ ਤੱਕ, ਵੀ ਸੱਚ ਕਿਵੇਂ ਜਾਊਗਾ, ਵੀ ਜਿਹੜੇ ਆਪਾਂ ਗੱਲ ਕਰੀ ਸੀ ਨਾ ਸ਼ੁਰੂ ਹੋਣ ਤੋਂ ਪਹਿਲਾਂ ਐਨਰਜੀ, ਉਹ ਕਹਿੰਦਾ ਇਹੀ ਤਾਂ ਮੇਰੀ ਕਨੈਕਟ ਕਰਨੀ ਆ ਲੋਕਾਂ ਨਾਲ। ਜਿਵੇਂ ਜੇ ਚੀਜ਼ ਮੈਂ ਕਰਦਾ, ਜਿਹੜੇ ਇਹੋ ਜਿਹੇ ਲੋਕ ਇਹ ਚੀਜ਼ ਸੋਚਦੇ ਨੇ, ਇਹ ਐਨਰਜੀ ਕਨੈਕਟ ਕਰਕੇ ਮੈਨੂੰ ਅੱਗੇ ਤੱਕ ਇਹ ਲੋਕ ਸੁਣਦੇ ਨੇ, ਵੀ ਇਹ ਨਹੀਂ ਹੈਗਾ ਵੀ ਮੈਂ ਕੁਛ ਹੋਰ ਕਰਾਂ, ਮੈਂ ਇਹਨਾਂ ਨੂੰ ਕੁਛ ਹੋਰ ਦੱਸਾਂ, ਵੀ ਮੈਂ ਉਹੀ ਦੱਸਾਂ ਨਾ ਜੋ ਮੈਂ ਕਰਦਾ।